ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ। ਪਰਮੇਸ਼ਰ ਦੀ ਉਪਸਥਿਤੀ ਵਿੱਚ ਮੈਂ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਔਰ ਅੱਜ ਦਾ ਵਚਨ ਮੈਂ ਤੁਹਾਡੇ ਵਿੱਚ ਲੈ ਕੇ ਆਈ ਹਾਂ, ਪ੍ਰਭੂ ਦਾ, ਪ੍ਰਭੂ ਦੀ ਆਵਾਜ਼, ਜੋ ਕਿ ਬੀਤੇ ਹਫ਼ਤਿਆਂ ਦੇ ਵਿੱਚ, ਕੁਝ ਦਿਨਾਂ ਦੇ ਵਿੱਚ ਜਦ ਮੈਂ ਸੁਬਾਹ ਦੀ ਪ੍ਰਾਰਥਨਾ ਕਰ ਰਹੀ ਸੀ, ਇਹ ਵੀ ਵਚਨ ਪ੍ਰਭੂ ਨੇ ਦੂਸਰਾ ਵਚਨ ਮੈਨੂੰ ਦਿੱਤਾ ਸੀ ਕਿ ਅਸੀਂ ਪਰਮੇਸ਼ਰ ਦੀ ਪ੍ਰਤਿਸ਼ਠਾ ਕਰਨੀ ਆ, ਪਹਿਲ ਪਰਮੇਸ਼ਰ ਨੂੰ ਦੇਣੀ ਆ। ਔਰ ਕਿਉਂ ਜ਼ਰੂਰੀ ਹੈ ਕਿ ਅਸੀਂ ਪਰਮੇਸ਼ਰ ਨੂੰ ਪਹਿਲ ਦਈਏ ਔਰ ਇਹ ਕਿੰਨਾ ਸਾਡੀ ਜ਼ਿੰਦਗੀ ਦੇ ਵਿੱਚ ਮਹੱਤਵ ਰੱਖਦਾ, ਕਿੰਨਾ ਜ਼ਰੂਰੀ ਰੱਖਦਾ ਕਿ ਅਸੀਂ ਪਿਤਾ ਪਰਮੇਸ਼ਰ ਨੂੰ ਪਹਿਲ ਦਈਏ। ਅੱਜ ਕਿਤੇ ਨਾ ਕਿਤੇ ਅਸੀਂ ਪਰਮੇਸ਼ਰ ਨੂੰ ਪਹਿਲ ਦੇਣੀ ਛੱਡ ਦਿੱਤੀ ਆ। ਕਿਤੇ ਨਾ ਕਿਤੇ ਅਸੀਂ ਪਰਮੇਸ਼ਰ ਨੂੰ ਪਿੱਛੇ ਰੱਖ ਕੇ ਆਪ ਆਪਣੇ ਸੰਸਾਰਿਕ ਕੰਮਾਂ ਨੂੰ ਔਰ ਕਈ ਪ੍ਰਕਾਰ ਦੀਆਂ ਗੱਲਾਂ ਨੂੰ, ਕਈ ਪ੍ਰਕਾਰ ਦੀਆਂ ਐਸੀਆਂ ਚੀਜ਼ਾਂ ਨੂੰ ਆਪਣੇ ਅੱਗੇ ਉਹਨਾਂ ਨੂੰ ਪਹਿਲ ਦਿੱਤੀ ਆ ਕਿਤੇ ਨਾ ਕਿਤੇ। ਔਰ ਪਰਮੇਸ਼ਰ ਚਾਹੁੰਦਾ ਕਿ ਮੈਂ ਅਤੇ ਤੁਸੀਂ ਪਰਮੇਸ਼ਰ ਨਾਲ ਪ੍ਰੇਮ ਕਰੀਏ ਔਰ ਪਰਮੇਸ਼ਰ ਦੀ ਪ੍ਰਤਿਸ਼ਠਾ ਕਰੀਏ, ਪਰਮੇਸ਼ਰ ਦੀ ਮਹਿਮਾ ਕਰੀਏ, ਕਿਉਂਕਿ ਸਾਡਾ ਜਿਹੜਾ ਪਰਮੇਸ਼ਵਰ ਆ ਉਹ ਸਰਵ ਸ਼ਕਤੀਮਾਨ ਪਰਮੇਸ਼ਵਰ ਆ, ਉਹ ਜ਼ਿੰਦਾ ਖੁਦਾ ਏ। ਔਰ ਪਰਮੇਸ਼ਰ ਚਾਹੁੰਦਾ ਹੈ ਕਿ ਵਚਨ ਦੇ ਮੁਤਾਬਕ, ਜਿਸ ਤਰ੍ਹਾਂ ਵਚਨ ਦੇ ਵਿੱਚ ਅਸੀਂ ਅੱਜ ਦੇਖਾਂਗੇ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਵੀ ਪਰਮੇਸ਼ਰ ਨੂੰ ਮਹਿਮਾ ਦਿੱਤੀ, ਪਰਮੇਸ਼ਰ ਦੀ ਪ੍ਰਤਿਸ਼ਠਾ ਕੀਤੀ, ਪਰਮੇਸ਼ਰ ਦਾ ਆਦਰ ਕੀਤਾ, ਤਾਂ ਪਰਮੇਸ਼ਰ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੇ ਕੰਮ ਕੀਤੇ। ਕਿਤੇ ਨਾ ਜੇ ਤੁਸੀਂ ਅੱਜ ਚਾਹੁੰਦੇ ਹੋ ਕਿ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡੇ ਕੰਮ ਕਰੇ ਔਰ ਤੁਹਾਡੇ ਰਾਹਾਂ ਨੂੰ ਸਫਲ ਕਰੇ, ਤਾਂ ਪਰਮੇਸ਼ਰ ਦੀ ਮਹਿਮਾ ਕਰੋ, ਕਿਉਂਕਿ ਉਹ ਆਦਰ ਔਰ ਮਹਿਮਾ ਦੇ ਯੋਗ ਹੈ, ਕਿਉਂਕਿ ਉਹ ਸ੍ਰਿਸ਼ਟੀ ਦਾ ਕਰਤਾ ਹੈ। ਔਰ ਇਹ ਜ਼ਰੂਰੀ ਆ ਕਿ ਅਸੀਂ ਉਸ ਮਹਾਨ ਪਰਮੇਸ਼ਰ ਦੀ ਕੀ ਕਰੀਏ? ਮਹਿਮਾ ਕਰੀਏ, ਉਸ ਨੂੰ ਆਦਰ ਦਈਏ। ਵਚਨ ਵਿੱਚ ਅਸੀਂ ਦੇਖਾਂਗੇ ਕਿ ਨੀਤੀ ਵਚਨ ਤਿੰਨ ਅਧਿਆਇ ਦੀ ਉਹਦੀ ਛੇ ਆਇਤ ਵਿੱਚ ਲਿਖਿਆ ਹੋਇਆ, "उसी को स्मरण करके सब काम करना, तब वह तेरे लिए सीधे मार्ग निकालेगा।" ਸੱਚਮੁੱਚ ਪਰਮੇਸ਼ਰ ਦਾ ਵਚਨ ਸਾਨੂੰ ਨੀਤੀ ਵਚਨ ਦੇ ਵਿੱਚ ਸੁਲੇਮਾਨ ਲਿਖਦਾ ਕਿ ਸਾਨੂੰ ਕੀ ਕਰਨਾ ਚਾਹੀਦਾ? ਪਰਮੇਸ਼ਰ ਨੂੰ ਸਮਰਨ ਕਰਕੇ ਸਾਰੇ ਕੰਮ ਕਰਨੇ ਚਾਹੀਦੇ। ਸਾਨੂੰ ਸਭ ਤੋਂ ਪਹਿਲਾਂ ਸਵੇਰ ਉੱਠਦੇ ਹੀ ਪਰਮੇਸ਼ਰ ਨੂੰ ਯਾਦ ਕਰਨਾ ਚਾਹੀਦਾ, ਪਰਮੇਸ਼ਰ ਨੂੰ ਪਹਿਲ ਦੇਣੀ ਚਾਹੀਦੀ, ਪਰਮੇਸ਼ਰ ਨੂੰ ਆਦਰ ਦੇਣਾ ਚਾਹੀਦਾ, ਕਿਉਂਕਿ ਉਹ ਸਾਡਾ ਕੀ ਆ? ਉଦ୍ਧਾਰ ਕਰਤਾ, ਸਾਨੂੰ ਬਣਾਉਣ ਵਾਲਾ ਪਰਮੇਸ਼ਰ, ਉਹ ਸ੍ਰਿਸ਼ਟੀ ਦਾ ਕਰਤਾ ਹੈ, ਉਹ ਮਹਾਨ ਹੈ ਔਰ ਇਸ ਚੀਜ਼ ਦੇ ਉਹ ਯੋਗ ਹੈ ਕਿ ਅਸੀਂ ਲੋਕ, ਇਹ ਸੰਸਾਰ ਉਹਦੀ ਕੀ ਕਰੇ? ਮਹਿਮਾ ਕਰੇ। ਉਹ ਸਾਡੇ ਤੋਂ ਆਪਣੀ ਮਹਿਮਾ ਚਾਹੁੰਦਾ ਹੈ ਔਰ ਚਾਹੁੰਦਾ ਹੈ ਕਿ ਅਸੀਂ ਉਹਨੂੰ ਕੀ ਦਈਏ? ਪਹਿਲ ਦਈਏ। ਅੱਜ ਜੇ ਸਾਡੇ ਕੰਮ ਸਫਲ ਨਹੀਂ ਹੋ ਰਹੇ, ਸਾਡੀ ਜ਼ਿੰਦਗੀਆਂ ਦੇ ਵਿੱਚ ਰੁਕਾਵਟ ਆ, ਸਾਡੇ ਕੰਮਾਂ ਦੇ ਵਿੱਚ ਰੁਕਾਵਟ ਆ, ਸਾਡੇ ਘਰ ਦੇ ਵਿੱਚ ਸ਼ਾਂਤੀ ਨਹੀਂ ਆ, ਤਾਂ ਅੱਜ ਜ਼ਰੂਰਤ ਆ ਕਿ ਅਸੀਂ ਸਭ ਤੋਂ ਪਹਿਲਾਂ ਪਹਿਲ ਦੇਣੀ ਕਿਹਨੂੰ ਸ਼ੁਰੂ ਕਰੀਏ? ਪਰਮੇਸ਼ਰ ਨੂੰ। ਸੋ ਹਰ ਇੱਕ ਕੰਮ ਦੇ ਵਿੱਚ ਸਾਨੂੰ ਪਰਮੇਸ਼ਰ ਨੂੰ ਸਮਰਨ ਕਰਨ ਦੀ ਜ਼ਰੂਰਤ ਆ। ਅੱਜ ਅਸੀਂ ਦੇਖੀਏ ਆਪਣੇ ਜੀਵਨਾਂ ਦੇ ਵੱਲ ਕਿ ਅਸੀਂ ਪਰਮੇਸ਼ਰ ਨੂੰ ਆਪਣੇ ਸਾਰੇ ਕੰਮਾਂ ਦੇ ਵਿੱਚ ਸਮਰਨ ਕਰਦੇ ਹਾਂ, ਕਿ ਅਸੀਂ ਆਪਣੀਆਂ ਸਾਰੀਆਂ ਗੱਲਾਂ ਦੇ ਵਿੱਚ ਪਰਮੇਸ਼ਰ ਨੂੰ ਪਹਿਲ ਦਿੰਦੇ ਹਾਂ, ਕਿ ਅਸੀਂ ਜਦ ਖਾਣਾ ਖਾਂਦੇ ਹਾਂ ਕਿ ਪਰਮੇਸ਼ਰ ਨੂੰ ਪਹਿਲ ਦਿੰਦੇ ਹਾਂ ਕਿ ਹਾਂ ਪ੍ਰਭੂ, ਮੈਂ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਮੈਂ ਤੇਰਾ ਸ਼ੁਕਰ ਕਰਦਾ ਕਿ ਤੂੰ ਮੈਨੂੰ ਅੱਜ ਦਾ ਦਿਨ ਦਿਖਾਇਆ ਔਰ ਇਹ ਭੋਜਨ ਮੈਨੂੰ ਦਿੱਤਾ। ਕੀ ਅਸੀਂ ਸਵੇਰ ਉੱਠਦੇ ਪਰਮੇਸ਼ਰ ਨੂੰ ਸਮਰਨ ਕਰਦੇ ਹਾਂ ਕਿ ਪ੍ਰਭੂ, ਤੂੰ ਮੈਨੂੰ ਅੱਜ ਦਾ ਦਿਨ ਦਿਖਾਇਆ? ਕੀ ਅਸੀਂ ਸ਼ਾਮ ਨੂੰ ਕਰਦੇ? ਕਿਸੇ ਵੀ ਗੱਲ ਦੇ ਵਿੱਚ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ, ਆਪਣੀ ਜ਼ਿੰਦਗੀ ਦੇ ਵਿੱਚ ਕੋਈ ਫੈਸਲਾ ਲੈਂਦੇ ਹੋ, ਜਾਂ ਕੋਈ ਕੰਮ ਦੀ ਸ਼ੁਰੂਆਤ ਕਰਦੇ ਹੋ, ਕੀ ਤੁਸੀਂ ਪਰਮੇਸ਼ਰ ਨੂੰ ਸਮਰਨ ਕਰਦੇ? ਅਸੀਂ ਪਰਮੇਸ਼ਰ ਨੂੰ ਸਮਰਨ ਕਰਨਾ, ਉਹਨੂੰ ਪਹਿਲ ਦੇਣਾ ਕਿਤੇ ਨਾ ਕਿਤੇ ਛੱਡ ਦਿੱਤਾ, ਉਹਦੀ ਪ੍ਰਤਿਸ਼ਠਾ ਕਰਨੀ ਛੱਡ ਦਿੱਤੀ ਆ, ਉਹਦੀ ਮਹਿਮਾ ਕਰਨੀ ਛੱਡ ਦਿੱਤੀ ਆ ਔਰ ਆਪਣੇ ਸੰਸਾਰਿਕ ਕੰਮਾਂ ਦੇ ਵਿੱਚ ਲੱਗ ਚੁੱਕੇ ਆ। ਪਰ ਅੱਜ ਪਰਮੇਸ਼ਰ ਚਾਹੁੰਦਾ ਏ ਕਿ ਮੈਂ ਅਤੇ ਤੁਸੀਂ ਉਹਦੀ ਕੀ ਕਰੀਏ? ਮਹਿਮਾ ਕਰੀਏ, ਉਹਦਾ ਆਦਰ ਕਰੀਏ। ਅਬਰਾਹਾਮ ਨੇ ਪਰਮੇਸ਼ਵਰ ਦਾ ਆਦਰ ਕੀਤਾ। ਵਚਨ 'ਚ ਲਿਖਿਆ ਕਿ ਪਰਮੇਸ਼ਵਰ ਨੇ ਜਦ ਅਬਰਾਹਾਮ ਦੇ ਨਾਲ ਗੱਲ ਕੀਤੀ ਤਾਂ ਅਬਰਾਹਾਮ ਨੇ ਪਰਮੇਸ਼ਵਰ ਨੂੰ ਮਹਿਮਾ ਦਿੱਤੀ, ਅਬਰਾਹਾਮ ਨੇ ਪਰਮੇਸ਼ਵਰ ਨੂੰ ਆਪਣੇ ਅੱਗੇ ਰੱਖਿਆ, ਅਬਰਾਹਾਮ ਨੇ ਪਰਮੇਸ਼ਵਰ ਨੂੰ ਪਹਿਲ ਦਿੱਤੀ। ਤਾਂ ਅਸੀਂ ਅਬਰਾਹਾਮ ਦੇ ਜੀਵਨ ਨੂੰ ਦੇਖਦੇ ਹਾਂ ਕਿ ਕਿੱਡੇ ਵੱਡੇ ਵੱਡੇ ਕੰਮ ਪਰਮੇਸ਼ਵਰ ਨੇ ਅਬਰਾਹਾਮ ਦੇ ਵਿੱਚ ਜੀਵਨ ਦੇ ਵਿੱਚ ਕੀਤੇ ਔਰ ਉਹਨੂੰ ਜਾਤੀਆਂ ਦਾ ਪਿਤਾ ਬਣਾਇਆ। ਦਾਊਦ ਦੇ ਜੀਵਨ ਨੂੰ ਦੇਖੀਏ, ਦਾਊਦ ਹਾਲੇ ਬੱਚਾ ਹੀ ਸੀਗਾ, ਪਰ ਫਿਰ ਵੀ ਉਹਨੇ ਪਰਮੇਸ਼ਰ ਨੂੰ ਆਪਣੇ ਸਾਰੇ ਕੰਮਾਂ ਦੇ ਵਿੱਚ ਯਾਦ ਰੱਖਿਆ। ਆਪਣੇ ਹਰ ਇੱਕ, ਭਲਾ ਉਹ ਇੱਕ ਅਯਾਲੀ ਸੀਗਾ, ਭਲਾ ਉਹ ਭੇਡਾਂ ਨੂੰ ਚਾਰਦਾ ਸੀ, ਪਰ ਵਚਨ ਦੱਸਦਾ ਕਿ ਉਹ ਪਰਮੇਸ਼ਰ ਦੀ ਮਹਿਮਾ ਕਰਦਾ ਸੀ, ਉਹ ਪਰਮੇਸ਼ਰ ਨੂੰ ਪਹਿਲ ਦਿੰਦਾ ਸੀ ਔਰ ਪਰਮੇਸ਼ਰ ਨੇ ਉਹਨੂੰ ਇਸਰਾਇਲ ਦਾ ਯਾ- ਰਾਜਾ ਬਣਾ ਦਿੱਤਾ। ਔਰ ਰਾਜਾ ਹੋਣ ਦੇ ਬਾਵਜੂਦ ਵੀ ਉਹ ਲਗਾਤਾਰ ਆਪਣੇ ਸਾਰੇ ਕੰਮਾਂ ਦੇ ਵਿੱਚ ਪਰਮੇਸ਼ਰ ਨੂੰ ਯਾਦ ਕਰਦਾ ਰਿਹਾ ਔਰ ਪਰਮੇਸ਼ਰ ਹਰ ਸਥਾਨ ਦੇ ਉੱਤੇ ਅ, ਦਾਊਦ ਨੂੰ ਜਿੱਤ ਦਿੰਦਾ ਸੀ। ਜੇ ਅਸੀਂ ਚਾਹੁੰਦੇ ਹਾਂ, ਆਪਣੇ ਜੀਵਨਾਂ ਦੇ ਵਿੱਚ ਜਿੱਤ ਪ੍ਰਾਪਤ ਕਰਨਾ ਚਾਹੁੰਦੇ ਹਾਂ ਆਪਣੀ ਜ਼ਿੰਦਗੀ ਦੇ ਖੇਤਰ ਦੇ ਵਿੱਚ, ਤਾਂ ਪਰਮੇਸ਼ਰ ਨੂੰ ਹਰ ਗੱਲ ਦੇ ਵਿੱਚ ਸਮਰਨ ਕਰਨਾ ਸ਼ੁਰੂ ਕਰੀਏ, ਉਹਨੂੰ ਯਾਦ ਕਰਨਾ ਸ਼ੁਰੂ ਕਰੀਏ, ਉਹਨੂੰ ਪਹਿਲ ਦੇਣੀ ਸ਼ੁਰੂ ਕਰੀਏ। ਕੋਈ ਵੀ ਤੁਸੀਂ ਕੰਮ ਕਰਦੇ ਹੋ, ਸਭ ਤੋਂ ਪਹਿਲਾਂ ਉਹਨੂੰ ਯਾਦ ਕਰੋ ਕਿ ਹਾਂ ਪ੍ਰਭੂ, ਤੂੰ ਆਪਣਾ ਸੱਜਾ ਹੱਥ ਵਧਾ ਔਰ ਮੇਰੀ ਮਦਦ ਕਰ। ਅੱਜ ਜ਼ਰੂਰਤ ਆ ਕਿ ਅਸੀਂ ਉਸ ਜ਼ਿੰਦੇ ਖੁਦਾ ਨੂੰ ਕਿਤੇ ਨਾ ਕਿਤੇ ਅਸੀਂ ਪਿੱਛੇ ਛੱਡ ਦਿੱਤਾ। ਅ, ਪਰਮੇਸ਼ਵਰ ਨੂੰ ਅਸੀਂ ਇੱਕ ਮਾਮੂਲੀ ਜਿਹਾ ਪਰਮੇਸ਼ਵਰ ਸਮਝ ਲੈਂਦੇ ਆ ਕਿ ਹਾਂ, ਕਿ ਅਸੀਂ ਮਸੀਹ ਮੰਨਦੇ, ਅਸੀਂ ਮਸੀਹ ਨੂੰ ਮੰਨਦੇ ਆ, ਅਸੀਂ ਪ੍ਰਭੂ ਨੂੰ ਮੰਨਦੇ ਆ, ਸਾਡੇ ਲਈ ਇੱਕ ਛੋਟੀ ਜਿਹੀ ਗੱਲ ਹੋ ਜਾਂਦੀ ਆ ਔਰ ਅਸੀਂ ਕਿਤੇ ਨਾ ਕਿਤੇ ਕਹਿ ਦਿੰਦੇ, ਕੋਈ ਨਹੀਂ ਪ੍ਰਭੂ ਆ, ਪ੍ਰਾਰਥਨਾ ਕਰ ਲਈ, ਕੋਈ ਨਹੀਂ, ਅ, ਸਾਡੇ ਕੋਲ ਸਮਾਂ ਇੰਨਾ ਕੀ ਆ। ਅਸੀਂ ਬਹੁਤ ਆਪਣੇ ਸੰਸਾਰਿਕ ਚੀਜ਼ਾਂ ਨੂੰ ਅੱਗੇ ਲੈ ਕੇ ਚੱਲਦੇ ਆ ਔਰ ਇੱਦਾਂ ਸੋਚਦੇ ਆ ਕਿ ਕੋਈ ਗੱਲ ਨਹੀਂ, ਅੱਜ ਜੇ ਮੈਂ ਨਾ ਵੀ ਪ੍ਰਾਰਥਨਾ ਕਰੂੰਗੀ, ਨਾ ਵੀ ਮੈਂ ਕਿਸੇ ਕੰਮ ਦੇ ਵਿੱਚ, ਅਸੀਂ ਭੁੱਲ ਜਾਂਦੇ ਹਾਂ ਉਹਨੂੰ ਸਮਰਨ ਕਰਨਾ, ਉਹਨੂੰ ਯਾਦ ਕਰਨਾ ਭੁੱਲ ਜਾਂਦੇ ਹਾਂ। ਪਰ ਮੇਰੇ ਅਜ਼ੀਜ਼ੋ, ਮੇਰੇ ਭੈਣ ਤੇ ਭਰਾਓ, ਯਾਦ ਰੱਖੋ ਕਿ ਉਹ ਸਮਰਥੀ ਖੁਦਾ ਏ, ਉਹ ਸਾਡਾ ਮੁਕਤੀ ਦਾਤਾ ਏ, ਉਹ ਸ੍ਰਿਸ਼ਟੀ ਦਾ ਜਿਹਨੇ ਆਕਾਸ਼ ਅਤੇ ਪ੍ਰਿਥਵੀ ਨੂੰ ਬਣਾਇਆ, ਉਹ ਸਮਰਥੀ ਔਰ ਪਰਾਕਰਮੀ ਖੁਦਾ ਏ ਔਰ ਉਹਨੂੰ ਯਾਦ ਰੱਖੀਏ ਹਰ ਕੰਮ ਦੇ ਵਿੱਚ। ਜਿਹੜਾ ਇਸਰਾਈਲੀਆਂ ਨੂੰ ਉਸ ਮਿਸਰ ਦੀ ਗੁਲਾਮੀ ਦੇ ਵਿੱਚੋਂ ਛੁਡਾ ਲਿਆਇਆ, ਉਹ ਤੁਹਾਨੂੰ ਵੀ ਛੁਡਾਉਣ ਦੀ ਸਮਰੱਥ ਰੱਖਦਾ ਏ। ਅੱਜ ਨਿਰਾਸ਼ ਨਾ ਹੋਈਏ ਆਪਣੀ ਜ਼ਿੰਦਗੀ ਦੇ ਵਿੱਚ, ਘਬਰਾਈਏ ਨਾ ਆਪਣੀ ਜ਼ਿੰਦਗੀ ਦੇ ਵਿੱਚ।
ਨਾ ਖੁਸ਼ ਨਾ ਹੋਈਏ ਆਪਣੇ ਕੰਮਾਂ ਤੋਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਆ ਕੰਮ ਨਹੀਂ ਬਣਿਆ। ਪਰਮੇਸ਼ਵਰ ਤੁਹਾਡੇ ਨਾਲ ਆ। ਉਹ ਚਾਹੁੰਦਾ ਏ ਕਿ ਤੁਹਾਡੇ ਜਿਹੜੇ ਕੰਮ ਰੁਕੇ ਆ, ਉਹ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ ਬਣ ਜਾਣ। ਔਰ ਪਰਮੇਸ਼ਰ ਚਾਹੁੰਦਾ ਕਿ ਤੁਹਾਡੇ ਲਈ ਜੋ ਰਾਸਤੇ ਬੰਦ ਹੋ ਚੁੱਕੇ ਆ, ਉਹ ਖੁੱਲ ਜਾਣ। ਜੇ ਅੱਜ ਤੁਸੀਂ ਬਿਮਾਰੀ ਦੀ ਹਾਲਤ ਦੇ ਵਿੱਚ ਹੋ, ਤਾਂ ਪਰਮੇਸ਼ਰ ਚਾਹੁੰਦਾ ਕਿ ਤੁਸੀਂ ਉਹਨੂੰ ਸਮਰਨ ਕਰੋ ਆਪਣੇ ਕੰਮਾਂ ਦੇ ਵਿੱਚ, ਆਪਣੇ ਹਰ ਹਾਲਾਤ ਦੇ ਵਿੱਚ ਉਹਨੂੰ ਸਮਰਨ ਕਰੋ, ਤਾਂ ਉਹ ਤੁਹਾਡੀਆਂ ਬਿਮਾਰੀਆਂ ਨੂੰ ਤੁਹਾਡੇ ਜੀਵਨਾਂ ਦੇ ਵਿੱਚੋਂ ਕੱਢ ਦੇਵੇਗਾ, ਕਿਉਂਕਿ ਸਮਰਥੀ ਪਰਮੇਸ਼ਵਰ ਆ। ਉਹ ਚਾਹੁੰਦਾ ਏ।